ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਜਵੰਦਪੁਰ ਦੇ ਵਿੱਚ ਸੈਨੀਟੇਸ਼ਨ ਵਾਟਰ ਸਪਲਾਈ ਵੱਲੋਂ ਜਿਹੜੇ ਆ ਸਾਡੇ ਬਲਾਕ ਦੇ ਕੋਆਰਡੀਨੇਟਰ ਭਾਈ ਬਲਦੇਵ ਸਿੰਘ ਹੋਣੀ ਪਹੁੰਚੇ ਆ, ਜਿਹੜੀ ਕਮੇਟੀ ਨਵੀਂ ਬਣਾਉਣ ਵਾਸਤੇ, ਜੋ ਕਮੇਟੀ ਦੇ ਥਰੂ ਕੰਮ ਚੱਲਣੇ ਆ, ਚਾਹੇ ਉਹ ਸੈਨੀਟੇਸ਼ਨ ਦਾ ਕੰਮ ਹੋਵੇ, ਵਾਟਰ ਸਪਲਾਈ ਦਾ ਕੰਮ ਹੋਵੇ। ਜਿੱਦਾਂ ਸਾਡੇ ਮੜ੍ਹੀਆਂ ਦੇ ਵਿੱਚ CSC ਦੇ ਜ਼ਰੀਏ ਟਾਇਲਟਸ ਬਣੀਆਂ ਨੇ, ਉਹ ਵੀ ਜਿਹੜੇ ਉਹ ਇਹਨਾਂ ਦੇ ਥਰੂ ਹੀ ਕੰਮ ਚੱਲਦੇ ਨੇ। ਜਿੱਦਾਂ ਗਿੱਲਾ ਕੂੜਾ, ਸੁੱਕਾ ਕੂੜਾ, ਉਹਦੇ ਵਾਸਤੇ ਜਿਹੜੇ ਪ੍ਰਬੰਧ ਕੀਤੇ ਜਾਣੇ ਆ, ਇਹ ਡਿਪਾਰਟਮੈਂਟ ਦੇ ਥਰੂ ਜਿਹੜੇ ਉਹ ਕੰਮ ਹੋਣੇ ਆ, ਜਿਹਦੇ ਵਿੱਚ ਸਾਨੂੰ ਨਗਰ ਦੀ ਪੂਰੇ ਸਹਿਯੋਗ ਦੀ ਲੋੜ ਆ ਕਿ ਆਪਾਂ ਉਹ ਕਿਹੜੀ ਜਗ੍ਹਾ ਤੇ, ਸਾਂਝੀ ਜਗ੍ਹਾ ਤੇ ਬਣਨੇ ਆ। ਤੇ ਉਹਦੇ ਨਾਲ ਦੀ ਨਾਲ ਜਿਹੜਾ ਸਾਨੂੰ ਰੁਜ਼ਗਾਰ ਵੀ ਜਿਹੜਾ ਪਿੰਡ ਦੇ ਵਿੱਚ ਜਿਹੜਾ ਮਤਲਬ ਲੋੜਵੰਦ ਪਰਿਵਾਰ ਆ, ਉਹਨੂੰ ਰੁਜ਼ਗਾਰ ਵੀ ਮਿਲਣਾ ਵਾ। ਜਦੋਂ ਗਿੱਲੇ ਕੂੜੇ ਦਾ, ਸੁੱਕੇ ਕੂੜੇ ਦਾ ਪ੍ਰੋਜੈਕਟ ਬਣਦਾ ਹੈ ਤੇ ਉਹਦੇ ਵਿੱਚ ਕੰਮ ਵਾਸਤੇ ਬੰਦਿਆਂ ਦੀ ਵੀ ਲੋੜ ਪੈਂਦੀ ਹੈ। ਤੇ ਹੋਰ ਜਿਹੜਾ ਵਾ ਆਪਣੇ ਥਾਪਰ ਮਾਡਲ ਦੇ ਤਹਿਤ ਜਿਹੜੇ ਛੱਪੜਾਂ ਦੀ ਸਫਾਈ ਹੋਣੀ, ਸਾਫ਼ ਸਫਾਈ ਕਰਨੀ ਆ, ਉਹ ਵੀ ਪ੍ਰੋਜੈਕਟ ਜਿਹੜਾ ਵਾ ਇਸੇ ਹੀ ਡਿਪਾਰਟਮੈਂਟ ਦੇ ਥਰੂ ਬਣਨੇ ਆ, ਕਿਉਂਕਿ ਉਹ ਪ੍ਰੋਜੈਕਟ 40-50 ਦੇ ਲੱਖ ਦੇ ਕਰੀਬ ਪ੍ਰੋਜੈਕਟ ਹੁੰਦਾ ਵਾ। ਤੇ ਉਹ ਵਧੀਆ ਆਮ ਆਪਾਂ ਪਿੰਡਾਂ ਦੇ ਵਿੱਚ, ਜਿੱਦਾਂ ਆਪਣੇ ਲਾਗੇ ਪਿੰਡ, ਕੱਲਾ ਪਿੰਡ, ਉੱਥੇ ਬਣਿਆ ਵਾ ਉਹ ਮਾਡਲ। ਤੇ ਛੱਪੜਾਂ ਦੀ ਸਾਫ਼ ਸਫਾਈ ਹੋਵੇ, ਉਹ ਥਾਪਰ ਮਾਡਲ ਬਣ ਜਾਵੇ ਤੇ ਪਾਣੀ ਦੀ ਵੀ ਜਿਹੜੀ ਆ ਵਰਤੋਂ ਆਪਾਂ ਸੁਚੱਜੇ ਢੰਗ ਦੇ ਨਾਲ ਜ਼ਮੀਨਾਂ ਨੂੰ ਆਪਾਂ ਜਿਹੜਾ ਵਾ ਪਾਣੀ ਲਾ ਸਕਦੇ ਆ, ਵਰਤੋਂ ਦੇ ਵਿੱਚ ਲਿਆ ਸਕਦੇ ਆ। ਵੇਸਟੇਜ ਨੂੰ ਜਿਹੜਾ ਆਪਾਂ ਸਾਂਭ ਸੰਭਾਲ ਕਰਕੇ ਇਹਦੀ ਚੰਗੇ ਤਰੀਕੇ ਨਾਲ, ਚੰਗੇ ਢੰਗ ਨਾਲ ਉਹਨੂੰ ਜਿਹੜਾ ਵਾ ਆਪਾਂ ਪਿੰਡ ਨੂੰ ਸਾਫ਼ ਸੁਥਰਾ ਆਪਾਂ ਬਣਾ ਸਕਦੇ ਆ। ਤੇ ਹੋਰ ਜਿਹੜੇ ਵੀ ਕੋਈ ਆਪਾਂ ਕੰਮਕਾਰ ਇਹਨਾਂ ਦੇ ਥਰੂ ਲੈ ਸਕਦੇ ਆ, ਉਹ ਆਪਾਂ ਸਾਂਝੀ ਵਿਚਾਰ ਕਰਕੇ, ਸਲਾਹ ਕਰਕੇ ਆਪਾਂ ਮਤੇ ਪਾ ਕੇ ਜਿਹੜੇ ਇਹਨਾਂ ਨੂੰ ਦੇਣੇ ਆ, ਜਿਹੜੀ ਕੰਮਾਂ ਦੀ ਡਿਮਾਂਡ ਦੇਣੀ ਇਹਨਾਂ ਨੂੰ, ਕੰਮਾਂ ਦੀ ਡਿਮਾਂਡ ਦੇਵਾਂਗੇ, ਪੈਸਾ ਤਾਂ ਆਊਗਾ। ਕਿਉਂਕਿ ਪੰਚਾਇਤਾਂ ਕੀ ਕਰਦੀਆਂ ਕਿ ਇੱਥੇ ਆ ਕੇ ਅਣਗਹਿਲੀ ਕਰ ਲੈਂਦੀਆਂ, ਜਦੋਂ ਅਸੀਂ ਕਿਸੇ ਨੂੰ ਕਿਸੇ ਚੀਜ਼ ਦੀ ਡਿਮਾਂਡ ਨਹੀਂ ਦਿੰਦੇ। ਹੁਣ DC ਨੂੰ ਡਿਮਾਂਡ ਦੇਵਾਂਗੇ ਵੀ ਸਾਡੇ ਪਿੰਡ ਦੇ ਵਿੱਚ ਆਹ ਰਿਕੁਆਇਰਮੈਂਟ ਆ, ਕੰਮ ਹੋਣ ਵਾਲੇ ਆ, ਤੇ ਪੈਸਾ ਤਾਂ ਆਉਣਾ। ਆਉਣ ਦੇ ਬੜੇ ਜ਼ਰੀਏ ਆ ਪੈਸੇ ਲਿਆਉਣ ਦੇ। 14-15 ਤਰ੍ਹਾਂ ਦੇ ਜਿਹੜੇ ਆ ਮਤਲਬ ਗ੍ਰਾਂਟਾਂ ਪੰਚਾਇਤ ਨੂੰ ਮਿਲਦੀਆਂ, ਤੇ ਪਿੰਡ ਦੇ ਵਿੱਚ ਆਪਾਂ ਉਹਨੂੰ ਲਾ ਕੇ ਤੇ ਵਧੀਆ ਪਿੰਡ ਜਿਹੜਾ ਸੁੰਦਰ ਪਿੰਡ ਆਪਾਂ ਬਣਾ ਸਕਦੇ ਹਾਂ। ਇੰਨੀ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਆਪਣੀ ਪੰਚਾਇਤ ਵਧੀਆ ਵਾ, ਵਿੱਚੋਂ ਰੋਕਣ ਟੋਕਣ ਵਾਲਾ।